ਹਾਂਜੀ, ਤੁਹਾਡਾ ਸਵਾਗਤ ਹੈ ਸਾਡੇ YouTube channel Asees fashion boutique ਵਿੱਚ। ਅੱਜ ਆਪਾਂ ਲੂਜ ਪਲਾਜੋ ਦੀ ਕਟਿੰਗ ਕਰਾਂਗੇ। ਇਹਦੀ ਲੈਂਥ ਹੈਗੀ ਆ ਚਾਲੀ ਇੰਚ, ਪੱਟ ਇਹਦੇ ਹੈਗੇ ਪੰਦਰਾਂ ਇੰਚ, ਮੂਰੀ ਅੱਠ ਇੰਚ ਬਣਾਵਾਂਗੇ ਆਪਾਂ। ਸਭ ਤੋਂ ਪਹਿਲਾਂ ਆਪਾਂ ਉੱਪਰੋਂ ਇਹਦੇ ਵੱਧ ਘੱਟ ਕੱਪੜਾ ਜਿਹੜਾ ਉਹ ਲਾ ਕੇ ਫੱਟੀ ਨਾਲ ਨਿਸ਼ਾਨ ਲਾ ਲੈਣੇ ਆ। ਹੁਣ ਆਪਾਂ ਇਹਦੀ ਲੰਬਾਈ ਲਾਵਾਂਗੇ। ਚਾਲੀ ਇੰਚ ਲੰਬਾਈ ਆ, ਚਾਰ ਇੰਚ ਆਪਾਂ ਵੱਧ ਰੱਖਾਂਗੇ, ਦੋ ਇੰਚ ਉੱਪਰ ਫੋਲਡ ਹੋ ਜੂ, ਦੋ ਇੰਚ ਮੂਰੀ ਵਿੱਚ। ਹੁਣ ਆਪਾਂ ਲਾਵਾਂਗੇ ਝੋਲੀ ਦੇ ਨਿਸ਼ਾਨ। ਝੋਲੀ ਇਹਦੀ ਹੈਗੀ ਆ ਫਰੰਟ ਵਾਲੀ ਸਾਢੇ ਬਾਰਾਂ, ਡੇਢ ਇੰਚ ਆਪਾਂ ਜ਼ਿਆਦਾ ਰੱਖ ਕੇ ਨਿਸ਼ਾਨ ਲਾ ਲੈਣਾ। ਲਾਸਕਟ ਵਾਲੇ ਆਪਾਂ ਪਜਾਮਾ ਬਣਾਵਾਂਗੇ। ਚੌਦਾਂ ਇੰਚ ਇੱਧਰ ਲਾ ਲੈਣਾ। ਪੱਟ ਰੱਖਣੇ ਆਪਾਂ ਪੰਦਰਾਂ ਇੰਚ, ਇੱਥੇ ਪੰਦਰਾਂ ਦੇ ਨਿਸ਼ਾਨ ਲਾ ਕੇ ਦੋ ਇੰਚ ਘਟਾ ਕੇ ਲਾਵਾਂਗੇ ਇੱਕ ਨਿਸ਼ਾਨ। ਇਸੇ ਤਰ੍ਹਾਂ ਨਾਲ ਹੀ ਉੱਪਰ ਲਾ ਲੈਣਾ ਇੱਕ ਨਿਸ਼ਾਨ ਤੇ ਇਹਨੂੰ ਆਪਾਂ ਫੱਟੀ ਨਾਲ ਮਿਲਾ ਦੇਣਾ। ਹੁਣ ਇੱਥੇ ਇੱਕ ਹਲਕੀ ਜਿਹੀ ਕਾਟ ਪਾ ਦਾਂਗੇ। ਜਿੰਨਾ ਆਪਾਂ ਇੱਥੇ ਪੱਟ ਲਗਾਇਆ ਉਨੇ ਹੀ ਆਪਾਂ ਮੂਰੀ ਤੇ ਨਿਸ਼ਾਨ ਲਾਵਾਂਗੇ ਪੰਦਰਾਂ ਇੰਚ। ਇਹਦਾ ਹਾਫ ਕਰ ਲਾਂਗੇ ਸਾਢੇ ਸੱਤ। ਮੂਰੀ ਆਪਾਂ ਰੱਖਣੀ ਅੱਠ ਇੰਚ। ਹੁਣ ਆਹ ਨਿਸ਼ਾਨ ਤੋਂ ਚਾਰ ਇੰਚ ਨਿਸ਼ਾਨ ਇੱਧਰ ਲਾ ਲਾਂਗੇ ਇੱਕ, ਚਾਰ ਇੰਚ ਤੇ ਇੱਧਰ, ਟੋਟਲ ਅੱਠ ਹੋ ਗਿਆ। ਇਹਨੂੰ ਆਪਾਂ ਮਿਲਾ ਦੇਣਾ। ਹੁਣ ਆਹ ਫੱਟੀ ਨਾਲ ਆਪਾਂ ਇਹ ਨਿਸ਼ਾਨ ਜਿਹੜੇ ਲਾਏ ਆ ਮੂਰੀ ਵਾਲੇ ਝੋਲੀ ਵਾਲੀ ਦੇ ਨਾਲ ਮਿਲਾ ਦਾਂਗੇ। ਹੁਣ ਜਿਹੜੇ ਨਿਸ਼ਾਨ ਲਏ ਉਹਨਾਂ ਦੇ ਉੱਪਰ ਆਪਾਂ ਕਟਿੰਗ ਕਰ ਦੇਣੀ ਹੈ। ਹਾਂਜੀ, ਆਪਣੀ ਇਹ ਫਰੰਟ ਦੀ ਹੋ ਗਈ ਕਟਿੰਗ। ਹੁਣ ਆਪਾਂ ਬੈਕ ਪੱਲਾ ਕਟਿੰਗ ਕਰਾਂਗੇ। ਇਸ ਤਰ੍ਹਾਂ ਕੱਪੜਾ ਵਿਛਾ ਲੈਣਾ। ਜਿਹੜਾ ਖੁੱਲੇ ਵਾਲਾ ਪਾਸਾ ਹੁੰਦਾ ਕੰਨੀਓਂ ਆਪਾਂ ਆਪਣੀ ਸਾਈਡ ਰੱਖਾਂਗੇ, ਬੰਦ ਵਾਲਾ ਪਾਸਾ ਦੂਸਰੀ ਸਾਈਡ। ਇਹਦੇ ਉੱਪਰ ਰੱਖ ਲੈਣਾ ਫਰੰਟ ਵਾਲਾ ਜਿਹੜਾ ਆਪਾਂ ਪਹਿਲਾਂ ਕੱਟਿਆ ਵਾ। ਉੱਪਰੋਂ ਆਪਾਂ ਦੋ ਤਿੰਨ ਇੰਚ ਕੱਪੜਾ ਛੱਡ ਕੇ ਥੱਲੇ ਨੂੰ ਰੱਖਾਂਗੇ, ਬਰਾਬਰ ਕਰਕੇ ਨਹੀਂ ਰੱਖਣਾ ਗਾ।
ਬੈਕ ਪੱਲਾ ਵੱਡਾ ਹੁੰਦਾ ਵਾ, ਦੋ ਇੰਚ ਆਪਾਂ ਨਿਸ਼ਾਨ ਜ਼ਿਆਦਾ ਲਾਵਾਂਗੇ ਇੱਥੇ ਝੋਲੀ ਵਾਲੀ ਤੋਂ, ਦੋ ਇੰਚ ਹੀ ਉੱਪਰੋਂ। ਇਸ ਤਰ੍ਹਾਂ ਇਹਨੂੰ ਆਪਾਂ ਮਿਲਾ ਦੇਣਾ ਵਾ। ਇਹਦੇ ਵੀ ਪਹਿਲਾਂ ਵਾਂਗੂ ਹਲਕੀ ਜਿਹੀ ਕਾਟ ਪਾਉਣੀ ਆ। ਇੱਧਰੋਂ ਦੋ ਇੰਚ ਜਾਂ ਡੇਢ ਇੰਚ ਆਪਾਂ ਜ਼ਿਆਦਾ ਉੱਪਰ ਰੱਖ ਕੇ ਬੈਕ ਪੱਲਾ ਵੱਡਾ ਕੱਟਾਂਗੇ। ਤਸ਼ਮੀ ਆਪਾਂ ਨਿਸ਼ਾਨੀ ਲਾਉਣੀ ਆ। ਇੱਥੇ ਲਾਵਾਂਗੇ ਸਵਾ ਇੰਚ ਤੇ, ਫਿਰ ਝੋਲੀ ਵਾਲੀ ਤੋਂ ਮੂਹਰੀ ਵਾਲੀ ਤੱਕ ਅੱਧ ਕਰ ਲੈਣਾ ਵਾ, ਫਿਰ ਡੇਢ ਇੰਚ ਤੇ ਨਿਸ਼ਾਨ, ਆਹ ਫੱਟੀ ਨਾਲ ਇਹ ਆਪਾਂ ਮਿਲਾ ਦੇਣਾ ਵਾ। ਇਸ ਤਰ੍ਹਾਂ ਕਰਕੇ ਹੁਣ ਆਹ ਸਾਰੇ ਹਾਂਜੀ ਸਾਰੇ ਨਿਸ਼ਾਨ ਲੱਗ ਗਏ, ਫੱਟੀ ਨਾਲ ਮਿਲਾਤਾ ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਹਾਂਜੀ, ਇਹ ਪਹਿਲਾਂ ਆਪਾਂ ਪੱਲੇ ਨਹੀਂ ਕੱਟਣੇ, ਜਦੋਂ ਪਹਿਲਾਂ ਨਿਸ਼ਾਨ ਲਾ ਕੇ ਛੱਡ ਲੈਣਾ, ਫਿਰ ਚਾਰੇ ਪੱਲੇ ਇਕੱਠੇ ਹੀ ਕੱਟਣੇ ਆਪਾਂ। ਜੇ ਤੁਸੀਂ ਇਹਦੀ ਮੂਹਰੀ ਵੱਡੀ ਹੋਰ ਕਰਨਾ ਚਾਹੁੰਦੇ ਆ ਤਾਂ ਕਟਿੰਗ ਸਾਰੀ ਨਿਸ਼ਾਨ ਇਹੀ ਹੋਣਗੇ ਤੇ ਮੂਹਰੀ ਹੋਰ ਵੀ ਵੱਡੀ ਕਰ ਸਕਦੇ ਹੋ। ਹਾਂਜੀ, ਇਹ ਹੋ ਗਈ ਆਪਣੀ ਕਟਿੰਗ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਦਿਓ ਜੋ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ।